ਸਰਕਾਰੀ ਸਿਵਲ ਹਸਪਤਾਲ ਜਿੱਥੇ ਮਰੀਜ਼ ਜ਼ਿੰਦਗੀ ਬਚਾਉਣ ਦੀ ਉਮੀਦ ਦੇ ਨਾਲ ਆਉਂਦੇ ਨੇ ਪਰ ਸਭ ਤੋਂ ਪਹਿਲਾਂ ਉਹਨਾਂ ਦਾ ਸਾਹਮਣਾ ਹੁੰਦਾ ਹੈ ਖਰਾਬ ਸੜਕਾਂ ਦੇ ਨਾਲ ਹਾਲਾਤ ਨੇ ਮਾੜੇ ਨੇ ਕਿ ਐਂਬੂਲੈਂਸ ਦੀ ਰਫ਼ਤਾਰ ਵੀ ਪਰੇਸ਼ਾਨੀ ਦੇ ਵਿੱਚ ਕਿਰ ਜਾਂਦੀ ਹੈ ਹਸਪਤਾਲ ਦੇ ਅੰਦਰ ਦਾਖਲ ਹੋਵੋ ਤਾਂ ਹਾਲਾਤ ਹੋਰ ਵੀ ਭਿਆਨਕ ਗੰਦਗੀ ਨਾਲ ਭਰੇ ਬਾਥਰੂਮ ਸਾਫ ਸਫਾਈ ਦੀ ਚੌਕੀ ਘਾਟ ਦੇਖਣ ਨੂੰ ਮਿਲਦੀ ਹੈ ਲੋਕਾਂ ਦਾ ਕਹਿਣਾ ਹੈ ਕਿ ਇਲਾਜ ਤਾਂ ਮਿਲ ਜਾਂਦਾ ਹੈ ਪਰ ਬੁਨਿਆਦੀ ਸਹੂਲਤਾਂ ਲਈ ਇੱਥੇ ਕਾਫੀ ਜद्दोजਹਿਦ ਹੈ ਲੋਕਾਂ ਦੀ ਸਪਸ਼ਟ ਮੰਗ ਹਸਪਤਾਲ ਨੂੰ ਵਾਸਤਵ ਵਿੱਚ ਹਸਪਤਾਲ ਬਣਾਇਆ ਜਾਵੇ ਤਾਂ ਜੋ ਮਰੀਜ਼ ਨੂੰ ਇੱਥੇ ਮੁਸ਼ਕਲਾਂ ਨਹੀਂ ਬਲਕਿ ਰਾਹਤ ਮਿਲੇ ਦੂਜੇ ਪਾਸੇ ਸੀਨੀਅਰ ਮੈਡੀਕਲ ਅਫਸਰ ਨੇ ਕਿਹਾ ਕਿ ਉਹਨਾਂ ਨੇ ਹੱਲੇ ਹੀ ਜ਼ਿੰਮੇਵਾਰੀ ਸੰਭਾਲੀ ਹੈ ਖਰਾਬ ਸੜਕਾਂ ਅਤੇ ਹੋਰ ਕਮੀਆਂ ਦੀ ਰਿਪੋਰਟ ਉੱਪਰ ਭੇਜੀ ਗਈ ਹੈ ਅਤੇ ਜਲਦੀ ਸੁਧਾਰ ਕਰਨ ਦਾ ਵੀ ਪ੍ਰੋਮਿਸ ਦਿੱਤਾ ਗਿਆ ਹੁਣ ਦੇਖਣਾ ਹੋਵੇਗਾ ਕਿ ਇਹ ਵਾਅਦੇ ਮਰੀਜ਼ਾਂ ਦੀ ਜ਼ਿੰਦਗੀ ਵਿੱਚ ਕਦੋਂ ਅਸਰ ਦਿਖਾਉਣਗੇ ਕਿਉਂਕਿ ਹਰ ਪਲ ਦੀ ਦੇਰੀ ਕਿਸੇ ਮਰੀਜ਼ ਲਈ ਇੱਕ ਵੱਡਾ ਖਤਰਾ ਬਣਾ ਸਕਦੀ ਹੈ ਮੈਂ ਵਿਜੇ ਵਰਮਾ ਜੀ ਸਮਾਜ ਸੇਵਕ ਹਾਂ ਔਰ ਕਾਫੀ ਸੰਸਥਾ ਦੇ ਵਿੱਚ ਮੈਂ ਮਤਲਬ ਕਿ ਸੇਵਾਦਾਰ ਹਾਂ ਸੇਵਾਦਾਰ ਹੀ ਕਹਿ ਸਕਣਾ ਮੈਂ ਹਸਪੀਟਲ ਆਇਆ ਇਹਦੀ ਖਬਰ ਲੈਣ ਕਿ ਦੇਖੋ ਇੱਥੇ ਮਰੀਜ਼ਾਂ ਨੇ ਆਣਾ ਕਿਸੇ ਪ੍ਰੈਗਨੈਂਟ ਜਨਾਨੀ ਨੇ ਵੀ ਆਣਾ ਕਿਸੇ ਨੇਰੇ ਵੀ ਆਣਾ ਸਵੇਰੇ ਵੀ ਆਣਾ ਤੇ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਕਿ ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਹਸਪੀਟਲ ਮੈਨੇਜਮੈਂਟ ਮੈਨੇਜਮੈਂਟ ਨੂੰ ਵੀ ਕਹਾਂਗਾ ਔਰ ਹੋਰ ਵੀ ਜਿਹੜੇ ਹੈ ਨੇ ਇਹਦੇ ਨਾਲ ਸੰਬੰਧਿਤ ਸਾਰਿਆਂ ਨੂੰ ਕਹਾਂਗਾ ਕਿ ਇਹਦਾ ਕੇਅਰ ਕੀਤੀ ਜਾਏ ਔਰ ਜਲਦੀ ਤੋਂ ਜਲਦੀ ਸੜਕ ਦਾ ਹਲ ਕੀਤਾ ਜਾਏ ਤਾਂ ਕਿ ਬਹੁਤ ਹੀ ਮਰੀਜ਼ਾਂ ਨੂੰ ਤੰਗੀ ਆਂਦੀ ਆ ਔਰ ਬਹੁਤ ਜ਼ਿਆਦਾ ਐਬਸਰਟ ਹੁੰਦੇ ਆ ਖਾਸ ਕਰਕੇ ਜਿਹੜੀਆਂ ਪ੍ਰੈਗਨੈਂਟ ਜਨਾਨੀਆਂ ਆ ਜਾਂ ਬਹੁਤ ਬਜ਼ੁਰਗ ਨੇ ਜਾਂ ਬੱਚੇ ਆਲੇ ਜਾਂ ਬਿਮਾਰ ਨੇ ਜਾਣੇ ਰੇ ਸਨੇਰੇ ਜਾਂਦੇ ਆ ਇਸ ਕਰਕੇ ਮੇਰੀ ਬੜੀ ਬੇਨਤੀ ਆ ਪ੍ਰਸ਼ਾਸਨ ਅੱਗੇ ਤੇ ਲਾਈਟ ਵੀ ਨਹੀਂ ਔਰ ਹੁੰਦਾ ਵੀ ਨੇਰਾ ਜੇ ਫਿਰ ਜੋ ਕੋਈ ਨੇਰਾ ਸਵੇਰਾ ਹੋਏ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਆ ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ ਇੱਕ ਰਿਕੁਐਸਟ ਆ ਇਸ ਚੀਜ਼ ਤੇ ਗੌਰ ਕੀਤਾ ਜਾਏ ਔਰ ਜਲਦੀ ਜਲਦੀ ਇਹ ਕੰਮ ਕੀਤਾ ਜਾਏ ਹਾਂ ਪਤਾ ਲੱਗਾ ਜੀ ਨਾਲ ਕੋ ਮੀਡੀਆ ਵਾਲੇ ਕੋ ਵੀ ਕੱਲ ਘਾਟੋ ਹੀ ਬਲਟ ਗਿਆ ਇੱਥੇ ਸੜਕ ਟੁੱਟੀ ਹੋਣ ਕਰਕੇ ਤੇ ਇਸ ਕਰਕੇ ਪ੍ਰਸ਼ਾਸਨ ਅਗੇ ਬੇਨਤੀ ਆ ਵੀ ਇਹਦਾ ਇਹ ਮਸਲਾ ਹਲ ਕੀਤਾ ਜਾਵੇ ਬਹੁਤ ਮਿਹਰਬਾਨੀ ਹੋਏਗੀ ਸਾਰੇ ਸਾਰੇ ਵੱਲੋਂ ਤੁਹਾਨੂੰ ਇੱਕ ਬੇਨਤੀ ਆ ਤੇ ਮੇਰੀ ਵੀ ਬੇਨਤੀ ਆ ਇੱਥੇ ਗੌਰ ਕੀਤਾ ਜਾਏ ਔਰ ਇਹਦੇ ਨਾਲ ਜਿਹੜਾ ਚਲੋ ਹਾਲਤੇ ਹੋਏਗਾ ਹੋਏਗਾ ਇਹ ਬੜੀਆਂ ਸ਼ੀਸਾਂ ਦੇ ਅਸ਼ੀਰਵਾਦਾ ਦੇ ਪਾਤਰ ਬਣ ਗਏ ਜਿਹੜੇ ਇਸ ਕਦਮ ਨੂੰ ਚੁੱਕਣਗੇ ਉਹ ਬੜੇ ਨਾਂ ਅਸ਼ੀਰਵਾਦਾ ਦੇ ਪਾਤਰ ਬਣ ਗਏ ਜੇ ਦੀ ਮੈਨੇਜਮੈਂਟ ਆ ਉਸ ਕੱਲ ਤੇ ਜਲਦੀ ਤੋਂ ਜਲਦੀ ਗੌਰ ਕਰੇ ਔਰ ਜਰਾ ਸਮੂਥ ਸੜਕ ਬਣਾਵੇ ਕੋਈ ਨੇਰੇ ਸਨੇਰੇ ਆਏ ਕੋਈ ਪ੍ਰਵਾਹ ਆਏ ਔਰ ਇੱਕ ਗੱਲ ਬੇਨਤੀ ਹੋ ਰਹੀ ਵੀ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਜਾਏ ਇਸ ਕਾ ਕੇ ਬੇਨਤੀ ਆ ਜੀ ਮੈਂ ਕਿਸੇ ਦੀ ਖਬਰ ਲੈਣ ਆਇਆ ਹਾਂ ਜੀ ਬੇਨਤੀ ਕਰਨਾ ਇਸ ਕੱਲ ਤੇ ਗੌਰ ਕੀਤਾ ਜਾਏ ਇਸ ਵੇਲੇ ਮੇਰੀ ਆਵਾਜ਼ ਨਹੀਂ ਜਨਤਾ ਦੀ ਆਵਾਜ਼ ਹੈ ਸਾਰੇ ਹਸਪੀਟਲ ਦੀ ਆਵਾਜ਼ ਹੈ ਇਹ ਸਾਰੇ ਦੇ ਸਾਂਝੀ ਆਵਾਜ਼ ਹੈ ਇਹ ਤੇ ਬੇਨਤੀ ਇਹ ਬੇਨਤੀ ਤੇ ਗੌਰ ਕੀਤਾ ਜਾਏ ਜਲਦੀ ਤੋਂ ਜਲਦੀ ਲਾਈਟ ਔਰ ਸੜਕ ਦਾ ਪ੍ਰਬੰਧ ਕੀਤਾ ਜਾਏ ਬੜੀ ਬੜੀ ਤੁਹਾਡੀ ਕਿਰਪਾ ਹੈਗੀ ਧੰਨਵਾਦ ਹੋਏਗਾ ਪਾਣੀ ਦੀ ਕੱਲ ਮੁਸ਼ਕਲ ਆਈ ਸੀ 3-4 ਘੰ ਸਾਡੇ ਇੱਥੇ ਬਿਲਡਿੰਗ ਨਵੀਆਂ ਕੰਸਟਰਕਸ਼ਨ ਚੱਲਦੀ ਵੀ ਕੁਝ ਏਰੀਆਜ਼ ਦੀ ਨਵੇਂ ਵਿੰਗ ਬਣ ਰਹੇ ਨੇ ਉਹਦੇ 'ਚ ਇੱਕ ਠੇਕੇਦਾਰ ਨੇ ਅਸੀਂ ਕੱਲ ਸਵੇਰੇ ਦੇਖਿਆ ਕਿ ਉਹਨੇ ਇੱਕ ਟੋਆ ਪੁੱਟਿਆ ਸੀਗਾ ਉਹਦੇ 'ਚ ਸਾਡੇ ਜਿਹੜੀਆਂ ਕੁਝ ਪਾਣੀ ਦੀਆਂ ਪਾਈਪਸ ਨੇ ਉਹ ਡੈਮੇਜ ਹੋ ਗਈਆਂ ਸਨ ਕੁਝ ਜਗ੍ਹਾ ਤੋਂ ਤਰਸੀ ਮੈਂ ਖੁਦ ਜਾ ਕੇ ਆਪਣੇ ਸਟਾਫ ਦੇ ਨਾਲ ਕੁਝ ਡਾਕਟਰਜ਼ ਨਾਲ ਕੁਝ ਮੈਟਰਨਲ ਨਾਲ ਨਰਸਿੰਗ ਸਿਸਟਰ ਦੇ ਨਾਲ ਅਸੀਂ ਰਾਉਂਡ ਕੀਤਾ ਸੀਗਾ ਤੇ ਉਸੇ ਵੇਲੇ ਅਸੀਂ ਉਹਨਾਂ ਦੇ ਜਿਹੜੇ ਠੇਕੇਦਾਰ ਸੀ ਉਹਨੂੰ ਜਾਣਕਾਰੀ ਦਿੱਤੀ ਸੀਗੀ ਉਹਨਾਂ ਨੂੰ ਕੁਝ 2-4 ਘੰਟੇ ਲੱਗੇ ਸੀਗੇ ਉਹਨਾਂ ਨੂੰ ਠੀਕ ਕਰਦਿਆਂ ਦੁਪਹਿਰ ਤੱਕ ਇਸ ਟਾਈਮ ਤੋਂ ਪਹਿਲਾਂ ਪਹਿਲਾਂ ਠੀਕ ਹੋ ਗਈ ਸੀ ਦੁਪਹਿਰ ਤੋਂ ਪਹਿਲਾਂ ਪਹਿਲਾਂ। ਇਸ ਟਾਈਮ ਕੋਈ ਪ੍ਰੋਬਲਮ ਨਹੀਂ ਆ ਰਹੀ ਸਭ ਠੀਕ ਆ। ਜਦੋਂ ਮੈਂ ਲਾਸਟ ਵੀਕ ਜੁਆਇਨ ਕੀਤਾ ਸੀ ਮੈਂ ਨੋਟ ਕੀਤਾ ਸੀਗਾ ਕਿ ਸੜਕ ਥੋੜੀ ਖਰਾਬ ਹੈ। ਤੇ ਇਹਦੇ ਬਾਰੇ ਮੇਰੀ ਐਕਸੈਂਸ ਸਾਹਿਬ ਨਾਲ ਗੱਲ ਹੋਈ ਸੀ ਉਹ ਕੱਲ ਹਸਪੀਟਲ ਦਾ ਵੈਸੇ ਹੀ ਦੇਖਣ ਆ ਰਹੇ ਜਿਹੜੀ ਤੁਹਾਨੂੰ ਪਾਣੀ ਦੇ ਇਸ਼ੂ ਬਾਰੇ ਦੱਸਿਆ ਸੀਗਾ। ਤੇ ਅਸੀਂ ਇਹ ਵੀ ਮੁੱਦਾ ਉਹਨਾਂ ਐਕਸੈਂਸ ਸਾਹਿਬ ਨਾਲ ਉਠਾਵਾਂਗੇ। ਤੇ ਇੱਕ ਅਸੀਂ ਚਿੱਠੀ ਵੀ ਲਿਖ ਰਹੇ ਹਾਂ ਕਿ ਜਿਹੜੀ ਸੜਕ ਦੀ ਜਿਹੜੀ ਮਰਮਤ ਕੀਤੀ ਜਾਵੇ। ਹਸਪੀਟਲ ਹੈ ਹਸਪੀਟਲ ਦੀ ਜਿਹੜੀ ਆਵਾਜਾਈ ਮਤਲਬ ਐਂਬੂਲੈਂਸ ਵਗੈਰਾ ਟਰੈਵਲ ਕਰਦੀਆਂ ਨੇ ਮਰੀਜ਼ ਆਪਣੇ ਬਿਮਾਰ ਪੇ ਲੈ ਕੇ ਪੇਸ਼ਣ ਨੂੰ ਆਉਂਦੇ ਨੇ ਹਸਪੀਟਲ ਤੇ ਜਿਹੜੀ ਸੜਕਾਂ ਐ ਬਿਲਕੁਲ ਠੀਕ ਹੋਣੀ ਚਾਹੀਦੀ ਐ ਤੇ ਇਹਦਾ ਵੀ ਅਸੀਂ ਜਲਦੀ ਤੋਂ ਜਲਦੀ ਹੱਲ ਲੱਭਾਣੀ ਐ ਇਹਦੇ ਬਾਰੇ ਲਿਖਿਆ ਤੁਸੀਂ ਨਹੀਂ ਨੀ ਅਜੇ ਨਹੀਂ ਕੱਲ ਮੇਰੀ ਮੇਰੀ ਪਰਸੋਂ ਐਕਸਨ ਸਾਹਿਬ ਨਾਲ ਗੱਲ ਹੋਈ ਸੀਗੀ ਕੱਲ ਔਰ ਕੱਲ ਉਹ ਆ ਰਹੇ ਨੇ ਅੱਜ ਦੇ ਉਹਦੇ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਹਨਾਂ ਦੇ ਕਰਕੇ ਜਿਹੜੇ ਬਿਜ਼ੀ ਨੇ ਤੇ ਕੱਲ ਅਸੀਂ ਮਿਲ ਰਹੇ ਹਾਂ ਕੱਲ ਨੂੰ ਅਸੀਂ ਮੀਟਿੰਗ ਐ ਤੇ ਉਹਦੇ ਬਾਰੇ ਅਸੀਂ ਕਰਾਂਗੇ ਉਹ ਹੀ ਮੈਂ ਦੱਸਿਆ ਨਾ ਕਿ ਇਹਦੇ ਵਿੱਚ ਐਂਬੂਲੈਂਸ ਆ ਸੜੀਆਂ ਵੀ ਆ ਨੇ ਸਾਰੇ ਤਰ੍ਹਾਂ ਦੇ ਬੱਚੇ ਵੀ ਆਉਂਦੇ ਬਜ਼ੁਰਗ ਵੀ ਆਉਂਦੇ ਨੇ ਸੋ ਪੇਸ਼ੈਂਟ ਆ ਉਹ ਠੀਕ ਤੇ ਹੈ ਨਹੀਂ ਹੈ ਬਿਮਾਰ ਹੈ ਤੇ ਉਹਨੂੰ ਇਦਾਂ ਦੀ ਜਿਹੜੀ ਮੁਸ਼ਕਲ ਆ ਉਹ ਪੇਸ਼ ਨਹੀਂ ਆਣੀ ਚਾਹੀਦੀ ਸੋ ਇਦਾਂ ਇਦਾਂ ਦਾ ਮੈਂ ਸਵੇਰੇ ਵੀ ਮੀਟਿੰਗ ਕੀਤੀ ਸੀ ਨਹੀਂ ਉਹ ਬਿਲਕੁਲ ਗਲਤ ਹੈ ਜੇ ਕੋਈ ਇਦਾਂ ਦਾ ਮੇਰੇ 'ਚ ਮੈਨੂੰ ਕੋਈ ਰਿਟਰਨ 'ਚ ਦੇਏਗਾ ਤੇ ਮੈਂ ਉਹਦੀ 100% ਕਾਰਵਾਈ ਕਰਾਂਗਾ ਮੈਂ ਅੱਜ ਵੀ ਸਟਾਫ ਨਰਸਾਂ ਨਾਲ ਸਵੇਰੇ ਇੱਕ ਮੀਟਿੰਗ ਕੀਤੀ ਆ ਪਹਿਲਾਂ ਵੀ ਮੈਂ ਜਦੋਂ ਪਿਛਲੇ ਹਫਤੇ ਆਇਆ ਸੀ ਉਦੋਂ ਵੀ ਮੈਂ ਮੀਟਿੰਗ ਕੀਤੀ ਸੀਗੀ ਅੱਜ ਫੇਰ ਮੈਂ ਐਸੀ ਇਹ ਜੀਜ਼ ਜਿਹੜੀ ਤੁਸੀਂ ਬਹੁਤ ਬੋਲ ਰਹੇ ਹੋ ਤਾਂ ਮੈਂ ਇਹੀ ਇਨਸਟਰਕਸ਼ਨ ਦਿਤੀਆਂ ਕਿ ਇਦਾਂ ਦਾ ਕੁਝ ਹੋਣਾ ਨਹੀਂ ਚਾਹੀਦਾ ਪਰ ਜੇ ਕੋਈ ਮੈਨੂੰ ਕੋਈ ਕੋਈ ਵੀ ਜਿਹੜਾ ਪੇਸ਼ੈਂਟ ਆ ਕੋਈ ਵੀ ਜਿਹੜਾ ਆ ਕੇ ਮੈਨੂੰ ਕੰਪਲੇਨ ਕਰਦਾ ਰਿਟੈਂਸ਼ਨ ਦਿੰਦਾ ਤਾਂ ਮੈਂ ਕਾਰਵਾਈ ਕਰਾਂਗਾ